ਨਿਕਲਿਆ ਸੂਰਜ ਕਦੇ ਬੱਦਲਾਂ ਦਾ ਸਾਇਆ ਹੋ ਗਿਆ, ਐਤਕੀ ਮੌਸਮ ਵੀ ਮੇਰੇ ਯਾਰ ਵਰਗਾ ਹੋ ਗਿਆ। ਰਾਤ ਸਾਰੀ ਤਾਰਿਆਂ ਦੇ ਜ਼ਖ਼ਮ ਲੈ ਦੇਂਦੇ ਰਹੇ, ਆਪਣੀ ਕਮਜ਼ਰਫੀ ਤੇ ਮੂੰਹ ਸੂਰਜ ਦਾ ਕਾਲਾ ਹੋ ਗਿਆ। ਖਾ ਲਿਆ ਏ ਕੋਠੀਆਂ ਕੱਚਿਆਂ ਘਰਾਂ ਦੀ ਸਾਂਝ ਨੂੰ, ਦਿਲ ਨਹੀਂ ਸੀਨੇ ਦੇ ਵਿੱਚ ਲੋਹੇ ਦਾ ਪੁਰਜ਼ਾ ਹੋ ਗਿਆ। ਝੂਠ ਦੇ ਕਿੰਨੇ ਹੀ ਪਰਦੇ ਤਾਣ ਲਏ ਨੇ ਇਨਸਾਨ ਨੇ, ਹੁਣ ਤੇ ਆਪਣੀ ਜ਼ਾਤ ਦਾ ਮੁਸ਼ਕਿਲ ਗੁਜ਼ਾਰਾ ਹੋ ਗਿਆ। ਵਕਤ ਨੇ ਚਿਹਰੇ ਦੇ ਵਰਕੇ ਤੇ ਲਕੀਰਾਂ ਖਿੱਚੀਆਂ, ਨਾਲ ਆਪਣੀ ਜ਼ਾਤ ਦੇ ਹੁਣ ਪਿਆਰ ਬਹੁਤਾ ਹੋ ਗਿਆ। ਸ਼ੇਅਰ ਮਰਜ਼ੀ ਨਾਲ ਕਹਿਣਾ ਹੌਸਲੇ ਦੀ ਬਾਤ ਏ, ਜ਼ਿਹਨ ਤੇ ਦਿਲ ਤੇ ਜਦੋਂ ਸੱਜਣਾਂ ਦਾ ਕਬਜ਼ਾ ਹੋ ਗਿਆ। ਯਾਰ ਕਾਸ਼ਰ ਚਿਹਰਿਆਂ ਦੇ ਫੁੱਲ ਮੁਰਝਾਂਦੇ ਰਹੇ, ਜ਼ਖ਼ਮ ਦਿਲ ਦਾ ਹਰ ਘੜੀ ਕੁਝ ਹੋਰ ਸਜਦਾ ਹੋ ਗਿਆ। ਜ਼ਖ਼ਮ ਦਿਲ ਦਾ ਹਰ ਘੜੀ ਕੁਝ ਹੋਰ।